ਮੋਹਾਲੀ ਜ਼ਿਲ੍ਹੇ ਦਾ ਕਸਬਾ ਨਵਾਂ ਗਰਾਉਂ, ਜੋ ਕਿ ਚੰਡੀਗੜ੍ਹ ਦੇ ਪੈਰਾਂ ਵਿੱਚ ਵਸਣ ਦੇ ਬਾਵਜੂਦ ਵੀ ਇਹ ਨਵਾਂ ਗਰਾਉਂ ਹਮੇਸ਼ਾ ਮੁਸ਼ਕਲਾਂ ਨਾਲ ਘਿਰਿਆ ਰਹਿੰਦਾ ਹੈ। 1.25 ਲੱਖ ਦੇ ਕਰੀਬ ਇਸ ਨਵਾਂ ਗਰਾਉਂ ਦੀ ਆਬਾਦੀ ਹੈ। ਦੂਜੇ ਪਾਸੇ ਭਾਰਤ ਦੇ ਵੱਖ-ਵੱਖ ਪ੍ਰਾਂਤਾਂ ਤੋਂ ਲੋਕ ਆਣ ਕੇ ਇਸ ਨਵਾਂ ਗਰਾਉਂ 'ਚ ਵਸਦੇ ਨੇ। ਦੱਸ ਦਿੰਦੇ ਹਾਂ, ਜੋ ਚੰਡੀਗੜ੍ਹ ਦੇ ਵਿੱਚ ਕੋਈ ਜੌਬ ਜਾਂਦਾ ਹੈ ਜਾਂ ਫਿਰ ਕਿਸੇ ਨੇ ਕੋਈ ਪ੍ਰਾਈਵੇਟ ਸਰਕਾਰੀ ਜੌਬ ਕਰਦੇ ਨੇ, ਤਾਂ ਉਹ ਨਵਾਂ ਗਰਾਉਂ ਦੇ ਵਿੱਚ ਆਪਣਾ ਸਸਤੇ ਰੇਟਾਂ ਦੇ ਉੱਤੇ ਘਰ ਲੈ ਲੈਂਦੇ ਨੇ, ਭਾਵੇਂ ਕਿਰਾਏ ਦੇ ਉੱਤੇ ਹੋਵੇ ਜਾਂ ਫਿਰ ਕਈ ਵਾਰ ਪ੍ਰਾਪਰਟੀ ਮੁੱਲ ਖਰੀਦ ਕੇ ਆਪਣਾ ਘਰ ਬਣਾਉਂਦੇ ਨੇ। ਪਰ ਇਹ ਨਵਾਂ ਗਰਾਉਂ ਹਮੇਸ਼ਾ ਮੁਸ਼ਕਲਾਂ ਦੇ ਵਿੱਚ ਇਸ ਕਰਕੇ ਰਹਿੰਦਾ ਹੈ ਕਿਉਂਕਿ ਇਸ ਜਗ੍ਹਾ ਉੱਤੇ ਬਿਜਲੀ, ਪਾਣੀ, ਸੀਵਰੇਜ ਦੀ ਸਮੱਸਿਆ ਰਹਿੰਦੀ ਹੈ। ਤੇ ਨਵਾਂ ਗਰਾਉਂ ਪਹਿਲਾਂ ਗ੍ਰਾਮ ਪੰਚਾਇਤ ਹੁੰਦਾ ਸੀ, ਜਿਸ ਤੋਂ ਬਾਅਦ ਜਦੋਂ ਆਬਾਦੀ ਵੱਧਦੀ ਗਈ, ਫਿਰ ਇਸ ਨੂੰ ਨਗਰ ਕੌਂਸਲ ਬਣਾ ਦਿੱਤਾ। ਨਗਰ ਕੌਂਸਲ ਬਣਨ ਤੋਂ ਬਾਅਦ ਅੱਜ ਇੱਕ ਵੱਡੀ ਕਾਰਵਾਈ ਨਗਰ ਕੌਂਸਲ ਵੱਲੋਂ ਕੀਤੀ ਗਈ ਹੈ। ਦੱਸ ਦਿੰਦੇ ਹਾਂ, ਪਹਿਲੀ ਵਾਰ ਇੱਕ ਵੱਡਾ ਐਕਸ਼ਨ ਨਗਰ ਕੌਂਸਲ ਨੇ ਲਿਆ ਹੈ, ਜਿੱਥੇ ਕਿ ਢਿੱਲੋਂ ਫਾਰਮ ਦੇ ਨਜ਼ਦੀਕ ਇੱਕ ਬਿਨਾਂ ਨਕਸ਼ੇ ਤੋਂ ਬਣੀ ਹੋਈ ਬਿਲਡਿੰਗ ਨੂੰ, ਜੋ 5 ਮੰਜ਼ਿਲ ਬਿਲਡਿੰਗ ਸੀ, ਉਸ ਨੂੰ ਸੀਲ ਕਰ ਦਿੱਤਾ। ਇਹ ਤਸਵੀਰਾਂ ਤੁਹਾਨੂੰ ਨਾਲ ਨਾਲ ਦਿਖਾ ਰਹੇ ਹਾਂ। ਦੱਸਿਆ ਜਾ ਰਿਹਾ ਕਿ ਇਸ ਬਿਲਡਿੰਗ ਦੇ ਮਾਲਕ ਨੂੰ ਤੇ ਨਾਲ ਬਿਲਡਿੰਗ ਦੇ ਉੱਤੇ ਕਈ ਵਾਰ ਨਗਰ ਕੌਂਸਲ ਦੇ ਅਧਿਕਾਰੀਆਂ ਨੇ ਨੋਟਿਸ ਵੀ ਚਿਪਕਾਏ ਕਿ ਇਹ ਕੰਮ ਰੋਕ ਦਿੱਤਾ ਜਾਵੇ, ਕਿਉਂਕਿ ਬਿਨਾਂ ਨਕਸ਼ੇ ਤੋਂ ਪਾਸ ਇਹ ਨਹੀਂ ਹੈ, ਤਾਂ ਇਸ ਕਰਕੇ ਇਸ ਬਿਲਡਿੰਗ ਨੂੰ ਨਹੀਂ ਬਣਨ ਦਿੱਤਾ ਜਾਵੇਗਾ। ਪਰ ਦੱਸੇ ਰਹੇ ਕਿ ਧੜੱਲੇਦਾਰ ਇਸ ਬਿਲਡਿੰਗ ਦਾ ਕੰਮ ਚੱਲਣ ਲੱਗ ਪਿਆ, ਜਿਸ ਤੋਂ ਬਾਅਦ ਬਿਲਡਿੰਗ ਬਣ ਕੇ ਤਿਆਰ ਹੋਈ। ਤਾਂ ਇਸ ਬਿਲਡਿੰਗ ਨੂੰ ਦੱਸਿਆ ਜਾ ਰਿਹਾ ਕਿ ਬਿਲਡਿੰਗ ਦੇ ਮਾਲਕ ਵੱਲੋਂ ਅੱਗੇ ਕਿਰਾਏ ਦਿੱਤਾ, ਪੀਜੀ ਬਣਾ ਦਿੱਤਾ, ਜਿਸ ਤੋਂ ਬਾਅਦ ਜਾ ਕੇ ਜਗ੍ਹਾ ਉੱਤੇ ਮੁੰਡੇ ਕੁੜੀਆਂ ਕਿਰਾਏ ਦੇ ਉੱਤੇ ਰਹਿਣ ਲੱਗ ਪਈਆਂ। ਜਿਸ ਤੋਂ ਬਾਅਦ ਅੱਜ ਨਗਰ ਕੌਂਸਲ ਅਧਿਕਾਰੀਆਂ ਨੇ, ਤਸਵੀਰਾਂ ਤੋਂ ਦੇਖ ਸਕਦੇ ਹੋ ਕਿਵੇਂ ਜਿਹੜਾ ਪੂਰਾ ਸੀਲ ਕਰ ਦਿੱਤਾ। ਤੇ ਹੈਰਾਨੀ ਦੀ ਗੱਲ ਇਹ ਰਹੀ ਕਿ 4:30 ਵਜੇ ਇਸ ਬਿਲਡਿੰਗ ਨੂੰ ਸੀਲ ਕੀਤਾ ਸੀ, ਤਾਂ 8, 8:30 ਵਜੇ ਦੱਸਿਆ ਕਿ ਸੀਲ ਕੀਤੇ ਹੋਏ ਜਗ੍ਹਾ ਵਾਲੇ ਪਾਸੇ ਨੂੰ ਮੁੰਡੇ ਕੁੜੀਆਂ ਉਸ ਪਾਸੇ ਨੂੰ ਬਿਲਡਿੰਗ ਦੇ ਅੰਦਰ ਕ੍ਰਾਸ ਹੋਣੀਆਂ ਸ਼ੁਰੂ ਹੋ ਗਈਆਂ, ਜਿਸ ਤੋਂ ਬਾਅਦ ਜਾ ਕੇ ਅਖਬਾਰਾਂ ਦੇ ਵਿੱਚ ਖਬਰਾਂ ਲੱਗੀਆਂ, ਕਾਫੀ ਇਹ ਚੀਜ਼ਾਂ ਸਾਹਮਣੇ ਆਈਆਂ ਕਿ ਸੀਲ ਬਿਲਡਿੰਗ ਹੋਣ ਤੋਂ ਬਾਅਦ ਕਿਵੇਂ ਕੋਈ ਬੰਦਾ ਅੰਦਰ ਦਾਖਲ ਹੋ ਰਿਹਾ ਹੈ। ਦੱਸਿਆ ਜਾ ਰਿਹਾ ਕਿ ਟ੍ਰੇਸਿੰਗ ਦਾ ਪਰਚਾ ਵੀ ਹੋ ਸਕਦਾ, ਜਿਸ ਤਰੀਕੇ ਨਾਲ ਕੋਈ ਇਸ ਤਰੀਕੇ ਸਰਕਾਰੀ ਅਧਿਕਾਰੀ, ਸਰਕਾਰੀ ਨਗਰ ਕੌਂਸਲ ਜਾਂ ਅਦਾਲਤ ਦੇ ਹੁਕਮਾਂ ਦੇ ਮੁਤਾਬਕ ਕੋਈ ਬਿਲਡਿੰਗ ਸੀਲ ਹੁੰਦੀ ਹੈ, ਤਾਂ ਉਸ ਤੋਂ ਬਾਅਦ ਉਸ ਦੇ ਅੰਦਰ ਕੋਈ ਵੀ ਦਾਖਲ ਨਹੀਂ ਹੋ ਸਕਦਾ, ਕੋਈ ਕਿਸ ਤਰੀਕੇ ਦੀ ਗਤੀਵਿਧੀ ਨਹੀਂ ਕਰ ਸਕਦਾ। ਪਰ ਸਾਡੀ ਜੋ ਈਓ ਰਵਨੀਤ ਸਿੰਘ ਨਾਲ ਵੀ ਗੱਲਬਾਤ ਹੋਈ ਹੈ ਕਿ ਅਸੀਂ ਅਗਰ ਇਸ ਤਰੀਕੇ ਦਾ ਕੋਈ ਪਾਇਆ ਗਿਆ ਜਾਂ ਉਸਦੀ ਤਸਵੀਰ ਸਾਹਮਣੇ ਆਈ ਤਾਂ ਜ਼ਰੂਰ ਉਸਦੇ ਉੱਤੇ ਕਾਰਵਾਈ ਕਰਾਂਗੇ, ਕਿਉਂਕਿ ਬਿਲਡਿੰਗ ਸੀਲ ਹੋ ਚੁੱਕੀ ਹੈ ਤੇ ਹੋਰ ਵੀ ਕਈ ਬਿਲਡਿੰਗਾਂ ਜੋ ਨਵਾਂ ਗਰਾਉਂ ਦੇ ਵਿੱਚ ਪੰਜ ਮੰਜ਼ਿਲ ਬਿਨਾਂ ਨਕਸ਼ੇ ਤੋਂ ਬਣੀਆਂ ਹੋਈਆਂ ਨੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਸੀਲ ਕੀਤਾ ਜਾਵੇਗਾ, ਕਿਉਂਕਿ ਲਗਾਤਾਰ ਇਹ ਕਾਰਵਾਈ ਹੁਣ ਸ਼ੁਰੂ ਹੋ ਗਈ ਹੈ। ਤਾਂ ਇਸ ਤਰੀਕੇ ਨਾਲ ਦੱਸਿਆ ਕਿ ਹੋਰ ਵੀ ਬਿਲਡਿੰਗਾਂ ਨੇ ਜਿਨ੍ਹਾਂ ਦੇ ਉੱਤੇ ਨਗਰ ਕੌਂਸਲ ਲਗਾਤਾਰ ਪਲਾਨ ਬਣਾ ਰਿਹਾ ਹੈ, ਤਾਂ ਉਹਨਾਂ ਦੇ ਉੱਤੇ ਵੀ ਕਾਰਵਾਈ ਹੋ ਸਕਦੀ ਹੈ। ਤਾਂ ਨਵਾਂ ਗਰਾਉਂ ਦੀ ਇਹ ਤਸਵੀਰ ਜੋ ਸਾਹਮਣੇ ਨਿਕਲ ਕੇ ਆਈ ਹੈ, ਤਾਂ ਨਵਾਂ ਗਰਾਉਂ ਦੇ ਵਿੱਚ ਹਾਹਾਕਾਰ ਮਚ ਗਈ, ਕਿਉਂਕਿ ਇਹ ਬਿਲਡਿੰਗ ਸੀਲ ਹੋਣ ਤੋਂ ਬਾਅਦ ਹੋਰ ਵੀ ਜੋ ਬਿਲਡਿੰਗ ਬਣਾ ਕੇ ਬੈਠੇ ਸੀ ਜਾਂ ਬਣਾਉਣੇ ਦਾ ਸੋਚ ਰਹੇ ਸੀ, ਉਹਨਾਂ ਦੇ ਮਨਾਂ ਵਿੱਚ ਜ਼ਰੂਰ ਡਰ ਹੈ। ਤਾਂ ਇਹ ਤਸਵੀਰਾਂ ਤੋਂ ਦੇਖ ਸਕਦੇ ਹੋ ਜਿਸ ਤਰੀਕੇ ਨਾਲ ਵੱਡੀ ਕਾਰਵਾਈ ਕੀਤੀ ਹੈ ਨਗਰ ਕੌਂਸਲ ਨੇ। ਤਾਂ ਈਓ ਰਵਨੀਤ ਸਿੰਘ ਵੱਲੋਂ ਪੂਰੀ ਜਾਣਕਾਰੀ ਵੀ ਦਿੱਤੀ ਗਈ ਸੀ ਕਿ ਇਹ ਬਿਲਡਿੰਗ ਦੇ ਮਾਲਕ ਨੂੰ, ਬਿਲਡਿੰਗ ਦੇ ਉੱਤੇ ਵੀ ਕਈ ਵਾਰ ਨੋਟਿਸ ਚਿਪਕਾਏ ਗਏ, ਪਰ ਦੱਸਿਆ ਕਿ ਉਹ ਬਾਜ ਨਹੀਂ ਆਏ, ਜਿਸ ਤੋਂ ਬਾਅਦ ਜਾ ਕੇ ਉਹਨਾਂ ਵੱਲੋਂ ਇਹ ਐਕਸ਼ਨ ਲੈਣਾ ਪਿਆ। ਤਾਂ ਇਹ ਬਿਲਡਿੰਗ ਕੋਈ ਅੱਜ ਤੋਂ ਨਹੀਂ, ਦੱਸਿਆ ਰਿਹਾ ਕਿ ਇਹ ਕਾਫੀ ਦੇਰ ਪਹਿਲਾਂ ਤੋਂ ਬਣ ਰਹੀ ਸੀ। ਕਾਫੀ ਈਓ ਬਦਲੇ, ਪਰ ਰਵਨੀਤ ਸਿੰਘ ਈਓ ਆਉਣ ਤੋਂ ਬਾਅਦ ਇਹ ਬਿਲਡਿੰਗ ਸੀਲ ਹੋਈ ਹੈ। ਤੇ ਇਸ ਨੂੰ ਲੈ ਕੇ ਦੇਖਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਅਗਰ ਕੋਈ ਇਸ ਤਰੀਕੇ ਦੀ ਉਲੰਘਣਾ ਕਰਦਾ ਹੈ ਕਿ ਸੀਲ ਹੋਈ ਬਿਲਡਿੰਗ ਤੋਂ ਬਾਅਦ ਵੀ ਕੋਈ ਅੰਦਰ ਦਾਖਲ ਹੁੰਦਾ ਹੈ, ਤਾਂ ਉਹਦੇ ਉੱਤੇ ਕੀ ਕਾਰਵਾਈ ਹੁੰਦਾ ਹੈ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।